ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਵਿੱਚ ਮੈਂ ਸਬਜ਼ੀ ਬਣਾ ਰਹੀ ਹਾਂ, ਕਾਲੇ ਛੋਲਿਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਛੋਲਿਆਂ ਨੂੰ ਉਬਾਲ ਲੈਣਾ ਤੇ ਇਹ ਸਬਜ਼ੀ ਮੈਂ ਅੱਜ ਕੁੱਕਰ 'ਚ ਬਣਾ ਰਹੀ ਹਾਂ। ਸਭ ਤੋਂ ਪਹਿਲਾਂ ਆਪਾਂ ਆਇਲ ਜਿਹੜਾ ਗਰਮ ਕਰ ਲੈਣਾ। ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ, ਮੈਂ ਇੱਥੇ ਮਸਟਰਡ ਆਇਲ ਯੂਜ਼ ਕੀਤਾ। ਆਪਾਂ ਜੀਰਾ ਪਾ ਦਾਂਗੇ ਸਭ ਤੋਂ ਪਹਿਲਾਂ, ਫਿਰ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਲਸਣ ਪਾ ਦਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਸੇਕ ਲੱਗਣ ਤੋਂ ਬਾਅਦ ਇਸ ਵਿੱਚ ਆਪਾਂ ਬਰੀਕ ਕੱਟਿਆ ਪਿਆਜ਼ ਐਡ ਕਰ ਦੇਣਾ। ਦੇਖੋ, ਜਦੋਂ ਥੋੜ੍ਹਾ ਜਿਹਾ ਭੁੰਨਿਆ ਜਾਊ, ਫਿਰ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰ ਦਾਂਗੇ। ਹੁਣ ਇਹਨੂੰ ਵੀ ਆਪਾਂ ਪੰਜ ਸੱਤ ਮਿੰਟ ਜਿਹੜਾ ਚੰਗੀ ਤਰ੍ਹਾਂ ਭੁੰਨ ਲੈਣਾ। ਦੇਖੋ ਜੀ, ਪਿਆਜ਼ ਜਿਹੜੇ ਆਪਣੇ ਨੇ ਚੰਗੀ ਤਰ੍ਹਾਂ ਭੁੰਨੇ ਗਏ ਨੇ, ਲਸਣ ਤੇ ਪਿਆਜ਼। ਹੁਣ ਇਸ ਵਿੱਚ ਅਸੀਂ ਨਮਕ, ਮਿਰਚ, ਹਲਦੀ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਤੇ ਨਾਲ ਹੀ ਥੋੜ੍ਹੀ ਜਿਹੀ ਦੇਗੀ ਮਿਰਚ ਐਡ ਕਰ ਦਾਂਗੇ ਤੇ ਟਮਾਟਰ ਵੀ ਪਾ ਲਿਓ, ਇੱਥੇ ਮੇਰੇ ਤੋਂ ਸਕਿਪ ਹੋ ਗਈ ਵੀਡੀਓ। ਤੇ ਨਾਲ ਹੀ ਇਸ ਵਿੱਚ ਆਪਾਂ ਗਲਾਸ ਪਾਣੀ ਦਾ ਪਾ ਦੇਣਾ ਤੇ ਇਹਨੂੰ ਹੁਣ ਆਪਾਂ ਭੁੱਜਣ ਲਈ ਛੱਡ ਦੇਣਾ। ਦੇਖੋ ਜੀ, ਮਸਾਲਾ ਜਿਹੜਾ ਆਪਣਾ ਪੂਰੀ ਤਰ੍ਹਾਂ ਤਿਆਰ ਹੋ ਗਿਆ। ਹੁਣ ਇਹ ਜਦੋਂ ਸੌਫਟ ਹੋ ਜੂ ਮਸਾਲਾ, ਆਪਾਂ ਨੇ ਇੱਦਾਂ ਕੜਛੀ ਜਿਹੀ ਫੇਰ ਫੇਰ ਕੇ ਜਿਹੜੇ ਲਸਣ ਪਿਆਜ਼ ਦਿਸ ਰਹੇ ਨੇ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੰਨ ਲੈਣਾ। ਇਹ ਹੁਣ ਬਿਲਕੁਲ ਬਰੀਕ ਮਸਾਲਾ ਜਿਹੜਾ ਆਪਣਾ ਬਣ ਕੇ ਰੈਡੀ ਹੋ ਗਿਆ। ਹੁਣ ਇਸ ਵਿੱਚ ਆਪਾਂ ਇੱਕ ਪਿਆਜ਼ ਵੀ ਤੁਸੀਂ ਐਡ ਕਰ ਲਿਓ ਨਾਲ, ਪਿਆਜ਼ ਆਲੂ ਪਾ ਕੇ, ਤੇ ਨਾਲ ਹੀ ਆਪਾਂ ਇਹਦੇ ਵਿੱਚ ਛੋਲੇ ਐਡ ਕਰ ਦਾਂਗੇ ਜਿਹੜੇ ਆਪਾਂ ਬੋਇਲ ਕੀਤੇ ਸੀ। ਆਪਾਂ ਜਿਹੜੇ ਪਾਣੀ ਦੇ ਵਿੱਚ ਬੋਇਲ ਕੀਤੇ ਸੀ, ਉਹ ਪਾਣੀ ਦੇ ਵਿੱਚ ਹੀ ਪਾਉਣਾ ਗਾ। ਇਹਦੇ ਨਾਲ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ ਸਬਜ਼ੀ ਦਾ। ਇੱਥੇ ਮੈਂ ਪਾਣੀ ਇੱਥੇ ਘੱਟ ਹੀ ਰੱਖਿਆ ਹੈਗਾ। ਤੁਸੀਂ ਜੇ ਪਤਲੀ ਖਾਣਾ ਪਸੰਦ ਕਰਦੇ ਹੋ ਦਾਲ ਥੋੜ੍ਹੀ ਜਿਹੀ, ਤਾਂ ਤੁਸੀਂ ਪਾਣੀ ਵੱਧ ਪਾ ਸਕਦੇ ਹੋ, ਤੇ ਅਸੀਂ ਗਾੜ੍ਹੀ ਸਬਜ਼ੀ ਖਾਂਦੇ ਹਾਂ, ਇਸ ਲਈ ਮੈਂ ਘੱਟ ਪਾਣੀ ਪਾਇਆ। ਹੁਣ ਕੀ ਕਰਨਾ, ਆਪਾਂ ਇਹਨੂੰ ਤਿੰਨ ਤੋਂ ਚਾਰ ਵਿਸਲ ਜਿਹੜੇ ਵੱਜਣ ਦੇਵਾਂਗੇ। ਲਓ ਜੀ, ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ। ਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਜਿਹੜੀ ਆ ਸਾਡੀ ਵੀਡੀਓ ਦੇਖ ਰਹੇ ਹੋ। Thank you so much.